ਸੋ ਜਿਹੜੇ ਲੋਕ ਕਹਿੰਦੇ ਆ ਨਾ ਕਿ ਕੁਲਚੇ ਖਾ ਲਓ, ਮੋਮੋਸ ਖਾ ਲਓ ਤੇ ਬਾਅਦ ਚ ਕੋਲਡ ਡਰਿੰਕ ਪੀ ਕੇ ਸਭ ਕੁਝ ਪਚਾ ਲਓ, ਉਹ ਸਾਰਾ ਕੁਝ ਜਿਹੜਾ ਕਿ ਚੀਜ਼ ਤੁਹਾਡੀ ਜ਼ੁਬਾਨ ਨੂੰ, ਤੁਹਾਡੇ ਸਰੀਰ ਨੂੰ ਵਧੀਆ ਲੱਗਦਾ ਹੈ, ਤਾਂ ਉਹ ਤੁਹਾਡੇ ਕਹਿ ਲਓ ਸਿਹਤ ਲਈ ਹਾਨੀਕਾਰਕ ਹੈ।
ਜੋ ਸਵਾਦ ਚੀਜ਼ ਹੋਏਗੀ ਨਾ, ਉਹ ਨੁਕਸਾਨ ਕਰੇਗੀ।
ਜਿਹੜੇ ਛੋਟੇ ਛੋਟੇ ਬੱਚੇ ਆ, ਉਹ ਕਹਿ ਲਓ ਕਿ ਥੋੜਾ ਜਿਹਾ ਕੰਮ ਕਰਦੇ ਥੱਕ ਜਾਂਦੇ ਨੇ, ਉਹਦਾ ਕੀ ਕਾਰਨ?
ਪਹਿਲਾਂ ਜਦੋਂ ਅਸੀਂ ਆਪਣੀ ਬਚਪਨ ਦੀ ਗੱਲ ਕਰਦੇ ਹਾਂ, ਸਾਨੂੰ ਵੇਸਣ ਬਹੁਤ ਜ਼ੋਰ ਨਾਲ ਖਿਲਾਉਂਦੇ ਸੀਗੇ। ਸਾਨੂੰ ਉਦੋਂ ਅਡਲਟਰੇਸ਼ਨ ਹੁੰਦੀ ਸੀਗੀ, ਲੇਕਿਨ ਇਸ ਲੈਵਲ ਦੀ ਨਹੀਂ ਸੀਗੀ ਕਿ ਤੁਹਾਨੂੰ ਸਭ ਸਿੰਥੈਟਿਕ ਚੀਜ਼ਾਂ ਮਿਲਦੀਆਂ ਨੇ।
ਦੇ ਪਕੌੜੇ ਖਾਂਦੇ ਸੀ, ਅੱਜ ਉਹ ਮੋਮੋਸ ਦਾ ਰੂਪ ਲੈ ਚੁੱਕੇ ਨੇ।
Yes, ਜਿਹੜਾ ਉਹ ਵੇਸਣ ਦੇ ਪਕੌੜੇ is much better than the momos. ਤੁਸੀਂ ਦੇਖੋ ਵੀ ਤੁਹਾਡੇ ਮੋਸਟਲੀ ਪੇਸ਼ੈਂਟ ਦਾ ਸਵਾਲ ਹੁੰਦਾ ਕਿ ਸਰਦੀਆਂ ਆ ਗਈਆਂ, ਸਾਡੇ ਜੋੜ ਦਰਦ ਹੋਣੇ ਸਟਾਰਟ ਹੋ ਗਏ। ਸੋ ਇਨ ਸਾਡੇ ਕੇਸ 'ਚ ਇਹ ਹੈ ਕਿ ਅਸੀਂ ਸਰ ਵਿਦਆਊਟ ਸਰਜਰੀ ਠੀਕ ਕਰਨਾ ਹੁੰਦਾ, ਸਾਡੇ ਕੋਲ ਕਾਫੀ ਤਰ੍ਹਾਂ ਦੀ ਐਕਸਰਸਾਈਜ਼ਸ ਹੈਗੀਆਂ ਜੋ ਅਸੀਂ ਆਪਣੀ ਰੇਖ ਦੇਖ 'ਚ ਕਰਵਾਉਂਦੇ ਹਾਂ ਪੇਸ਼ੈਂਟ ਨੂੰ ਆਪਣੇ ਸਾਹਮਣੇ, in the presence of the professional physiotherapist.
Tarang Punjab Media ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇੱਥੇ ਕੀ ਆਪਾਂ ਜਦੋਂ ਕਾਊਂਟ ਕਰਦੇ ਹਾਂ ਕਿ ਸਿਹਤ ਅਨਮੋਲ ਖਜ਼ਾਨਾ ਹੈ, ਤੇ ਬਹੁਤ ਸਾਰੇ ਲੋਕ ਆਪਣੀ ਲਾਈਫ ਸਟਾਈਲ ਦੇ ਕਰਕੇ ਸਮੱਸਿਆਵਾਂ ਦਾ ਸ਼ਿਕਾਰ ਹੋ ਜਾਂਦੇ ਨੇ, ਜਿਹਦੀ ਕਿ ਛੋਟੀ ਜਿਹੀ ਬਿਮਾਰੀ ਵੀ ਗੰਭੀਰ ਰੂਪ ਧਾਰਨ ਕਰ ਲੈਂਦੀ ਹੈ। ਸੋ ਜਿੱਥੇ ਕਿ ਆਪਾਂ ਗੱਲਬਾਤ ਕਰਦੇ ਹਾਂ ਡਾਕਟਰ ਏਪੀ ਸਿੰਘ ਜੀ ਦੇ ਨਾਲ ਕਿ ਜਿਸ ਤਰ੍ਹਾਂ ਸਰਦੀਆਂ ਦਾ ਮੌਸਮ ਸ਼ੁਰੂ ਹੋ ਚੁੱਕਾ, ਖਾਸ ਕਰਕੇ ਜਿਹੜੇ ਕਿ ਜੋੜਾਂ ਦੀ ਸਮੱਸਿਆ ਵੱਧ ਜਾਂਦੀ ਹੈ। ਜੋੜਾਂ ਦੀ ਸਮੱਸਿਆ ਜਦ ਕਿ ਪਹਿਲਾਂ ਕਿ ਇੱਕ ਬਜ਼ੁਰਗ ਬੰਦੇ ਨੂੰ ਹੁੰਦੀ ਸੀ, ਜਦ ਅਸੀਂ ਅੱਜਕੱਲ ਆਮ ਦੇਖਦੇ ਹਾਂ ਕਿ ਛੋਟੇ-ਛੋਟੇ ਬੱਚੇ ਜਾਂ ਆਪਣੇ ਕਹਿ ਲਓ ਕੋਈ ਅਡਲਟਸ, ਉਹਨਾਂ ਦੀ ਸਮੱਸਿਆ ਵੀ ਜੋੜਾਂ ਦੀ ਇੰਨੀ ਜ਼ਿਆਦਾ ਵੱਧ ਚੁੱਕੀ ਹੈ ਕਿ ਥੋੜਾ ਜਿਹਾ ਕੰਮ ਕਰਨ ਦੇ ਉਪਰੰਤ ਉਹਨਾਂ ਦੇ ਜੋੜ ਨੇ ਦੁਖਣੇ ਸ਼ੁਰੂ ਹੋ ਜਾਂਦੇ ਨੇ, ਸਰੀਰਕ ਕਮਜ਼ੋਰੀ ਆ ਚੁੱਕੀ ਹੈ। ਸੋ ਗੱਲਬਾਤ ਕਰਦੇ ਹਾਂ ਡਾਕਟਰ ਸਾਹਿਬ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਸਰ ਤੁਹਾਡਾ?
ਮੈਂ ਡਾਕਟਰ ਏਪੀ ਸਿੰਘ ਹਾਂ ਤੇ ਮੈਂ ਆਰਥੋ ਫਿਜ਼ੀਓਥੈਰੇਪਿਸਟ ਹਾਂ ਤੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਮੈਂ ਆਰਥੋ ਦੇ ਫੀਲਡ ਦੇ ਵਿੱਚ ਆਪਣੇ ਆਪ ਨੂੰ ਰਿਪਰੈਜ਼ੈਂਟ ਕਰ ਰਿਹਾ ਐਜ਼ ਅ ਆਰਥੋ ਫਿਜ਼ੀਓਥੈਰੇਪਿਸਟ।
ਸਰ, ਆਪਾਂ ਜਦੋਂ ਦੇਖਦੇ ਹਾਂ ਕਿ ਅੱਜਕੱਲ ਕੀ ਹੈ, ਜੁਆਇੰਟ ਸਮੱਸਿਆਵਾਂ ਜਿਹੜੀਆਂ ਵੱਧ ਚੁੱਕੀਆਂ, ਉਹਦੇ ਕੀ ਕਾਰਨ ਨੇ?
ਦੇਖੋ ਸਰ, ਜੁਆਇੰਟਸ ਜਿਹੜੀ ਡੀਜਨਰੇਟਿਵ ਚੇਂਜਸ ਹੁੰਦੀਆਂ ਨੇ ਨਾ, ਉਹਦੇ ਨਾ ਮਤਲਬ ਕਾਫੀ ਲੰਬੀ ਚੌੜੀ ਲਿਸਟ ਆਂਦੀ ਆ। ਇਨੀਸ਼ੀਅਲ ਸਟਾਰਟ ਹਮੇਸ਼ਾ ਇਹ ਮਸਲਸ ਤੋਂ ਹੁੰਦੀ ਹੈ। ਸਭ ਤੋਂ ਪਹਿਲਾਂ ਮਸਲ ਵੀਕ ਹੁੰਦੇ ਨੇ, ਫਿਰ ਤੁਹਾਡੇ ਜੁਆਇੰਟਸ ਦੇ ਉੱਪਰ ਇਫੈਕਟ ਆਂਦਾ। ਤੇ ਇਹਦੇ ਲਈ ਆਪਸ਼ਨਸ ਵੀ ਬੜੀਆਂ ਅੱਛੀਆਂ ਨੇ। ਅਸੀਂ ਪੇਸ਼ੈਂਟ ਨੂੰ ਨਾਰਮਲੀ ਸਭ ਨੂੰ ਐਡਵਾਈਸ ਕਰਦੇ ਆ, ਮਤਲਬ ਮੇਰੀਆਂ ਵੀਡੀਓਜ਼ ਵੀ ਕਾਫੀ ਦਿੰਦਾ ਆ ਕਿ ਸਾਨੂੰ ਐਕਸਰਸਾਈਜ਼ਸ, ਸਾਡੀ ਕੈਲਸ਼ੀਅਮ ਰਿਚ ਡਾਈਟ, ਸਾਨੂੰ ਵਿਟਾਮਿਨ ਡੀ ਲੈਵਲਸ ਤੇ ਅੱਛਾ ਪ੍ਰੋਟੀਨ ਸੋਰਸ ਲੈਣਾ, ਜਿਹਦੇ ਕਰਨ ਦੇ ਨਾਲ ਸਾਡੇ ਮਸਲ ਵੀ ਠੀਕ ਰਹਿੰਦੇ ਨੇ ਤੇ ਸਾਡੇ ਜੁਆਇੰਟ ਵੀ ਠੀਕ ਰਹਿੰਦੇ ਨੇ।
ਅਗਰ ਸਰ ਆਪਾਂ ਇਹੀ 10-15 ਸਾਲ ਜਾਂ 20 ਸਾਲ ਪਿੱਛੇ ਚਲੇ ਜਾਂਦੇ ਜਾਂ ਅਸੀਂ ਆਪਣੇ ਬਚਪਨ ਦੀ ਗੱਲ ਕਰਦੇ ਹਾਂ, ਅਸੀਂ ਸਾਰਾ ਦਿਨ ਖੇਡਦੇ ਸੀ, ਸਾਡੇ ਮਸਲ ਪੇਨ ਨਹੀਂ ਸੀ ਹੁੰਦੇ। ਪਰ ਅੱਜ ਕੱਲ੍ਹ ਜਿਹੜੇ ਛੋਟੇ ਛੋਟੇ ਬੱਚੇ ਆ, ਉਹ ਕਹਿ ਲਓ ਕਿ ਥੋੜਾ ਜਿਹਾ ਕੰਮ ਕਰਦੇ ਥੱਕ ਜਾਂਦੇ ਨੇ, ਉਹਦਾ ਕੀ ਕਾਰਨ ਹੈ?
ਸਾਡੇ ਪੇਰੈਂਟਸ ਸਾਨੂੰ ਪਹਿਲਾਂ, ਜਦੋਂ ਅਸੀਂ ਆਪਣੀ ਬਚਪਨ ਦੀ ਗੱਲ ਕਰਦੇ ਹਾਂ, ਸਾਨੂੰ ਵੇਸਣ ਬਹੁਤ ਜ਼ੋਰ ਨਾਲ ਖਿਲਾਉਂਦੇ ਸੀਗੇ। ਸਾਨੂੰ ਸਾਡੇ ਪੇਰੈਂਟਸ ਲੱਸੀ ਪਿਆਉਂਦੇ, ਦਹੀਂ ਖਵਾਉਂਦੇ ਸੀਗੇ, ਛੋਲਿਆਂ ਦੀ ਦਾਲ ਦੀ ਰੋਟੀ ਖਵਾਉਂਦੇ ਸੀ, ਜੋ ਅੱਜ ਕੱਲ੍ਹ ਬੱਚਿਆਂ ਦੇ ਫੈਸ਼ਨ ਖਤਮ ਹੋ ਗਿਆ ਇਸ ਗੱਲ ਦਾ।
ਮਤਲਬ ਜਿਹੜਾ ਆਪਾਂ ਉਦੋਂ ਵੇਸਣ ਦੇ ਪਕੌੜੇ ਖਾਂਦੇ ਸੀ, ਅੱਜ ਉਹ ਮੋਮੋਸ ਦਾ ਰੂਪ ਲੈ ਚੁੱਕੇ ਨੇ।
Yes, ਜਿਹੜਾ ਉਹ ਵੇਸਣ ਦੇ ਪਕੌੜੇ is much better than the momos.
ਤੇ ਜਿਹੜਾ ਆਪਾਂ ਉਦੋਂ ਲੱਸੀ ਦੁੱਧ ਪੀਂਦੇ ਸੀ, ਉਹ ਅੱਜ ਕੱਲ ਕੋਲਡ ਡਰਿੰਕ ਹੈ ਜਾਂ ਆਪਣਾ ਕਹਿ ਲਓ ਐਨਰਜੀ ਡਰਿੰਕ ਹੈ, ਉਹ ਲੈ ਰਹੀਆਂ, ਉਹ ਹੀ ਸਾਡੇ ਸਰੀਰ ਨੂੰ ਖਾ ਰਹੀ ਹੈ।
ਬਿਲਕੁਲ।
ਸੋ ਜਿਹੜੇ ਲੋਕ ਕਹਿੰਦੇ ਆ ਨਾ ਕਿ ਕੁਲਚੇ ਖਾ ਲਓ, ਮੋਮੋਸ ਖਾ ਲਓ ਤੇ ਬਾਅਦ ਚ ਕੋਲਡ ਡਰਿੰਕ ਪੀ ਕੇ ਸਭ ਕੁਝ ਪਚਾ ਲਓ, ਉਹ ਸਾਰਾ ਕੁਝ ਜਿਹੜਾ ਕਿ ਚੀਜ਼ ਤੁਹਾਡੀ ਜ਼ੁਬਾਨ ਨੂੰ, ਤੁਹਾਡੇ ਸਰੀਰ ਨੂੰ ਵਧੀਆ ਲੱਗਦਾ ਹੈ, ਤਾਂ ਉਹ ਤੁਹਾਡੇ ਕਹਿ ਲਓ ਸਿਹਤ ਲਈ ਹਾਨੀਕਾਰਕ ਹੈ। ਇਹ ਗੱਲ ਸਹੀ ਹੈ ਸਰ?
ਜੀ, ਬਿਲਕੁਲ ਠੀਕ ਗੱਲ ਤੁਹਾਡੀ ਹੈ।
ਤੇ ਜਿਹੜੀ ਚੀਜ਼ ਕਹਿ ਲਓ, ਜਿੱਦਾਂ ਨੀਮ ਲਾ ਲਓ, ਕਾਲੀ ਮਿਰਚ ਕਹਿ ਲਓ, ਇਹ ਅਸੀਂ ਜਦੋਂ ਖਾਂਦੇ ਹਾਂ ਨਾ, ਸਾਨੂੰ ਕੜਵੀਆਂ ਲੱਗਦੀਆਂ, ਮਿਰਚ ਲੱਗਦੀ, ਹਰੀ ਮਿਰਚ ਲਗਾ ਲਓ, ਬਟ ਉਹ ਸਰੀਰ ਲਈ ਫਾਇਦੇਮੰਦ ਹੁੰਦੀ ਹੈ।
ਜੋ ਸਵਾਦ ਚੀਜ਼ ਹੋਏਗੀ ਨਾ, ਉਹ ਨੁਕਸਾਨ ਕਰੇਗੀ।
ਸ਼ੂਗਰ ਦੀ ਗੱਲ ਕਰਦੇ ਹਾਂ ਸਰ, ਸ਼ੂਗਰ ਨਾਮ ਤੇ ਇੱਕ ਬੜਾ ਵਧੀਆ ਲੱਗਦਾ ਮਿੱਠਾ, ਤੇ ਜਦੋਂ ਸ਼ੂਗਰ ਦੀ ਬਿਮਾਰੀ ਵੱਧ ਜਾਂਦੀ ਹੈ ਤੇ ਉਹ ਬੰਦੇ ਨੂੰ ਵੀ ਲੈ ਜਾਂਦੀ ਹੈ।
ਬਿਲਕੁਲ ਲੈ ਕੇ ਜਾਂਦੀ ਹੈ। ਉਹਦਾ ਬਹੁਤ ਡਾਇਰੈਕਟਲੀ ਇਫੈਕਟ ਹੈਗਾ, ਤੁਹਾਡੀ ਕਿਡਨੀਜ਼ ਖਰਾਬ ਹੁੰਦੀਆਂ ਨੇ, ਤੁਹਾਡੇ ਲਿਵਰ, ਤੁਹਾਡਾ ਹਾਰਟ ਇਨਵੋਲਵਮੈਂਟ ਹੁੰਦੀ ਹੈ। ਸੋ ਮੇਰੀ ਹਰ ਪੇਸ਼ੈਂਟ ਨੂੰ ਐਡਵਾਈਸ ਹੁੰਦੀ ਹੈ ਕਿ ਆਫਟਰ 40 ਤੁਹਾਨੂੰ 20 minute cycling and 30 minute walk ਇਹ ਜ਼ਰੂਰ ਕਰਨੀ ਚਾਹੀਦੀ ਹੈ।
ਸੋ ਜਿਹੜੇ ਲੋਕਾਂ ਦੇ ਸਰ ਕਹਿ ਲਓ ਕਿ ਜੋੜ ਦੁਖਦੇ ਨੇ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇਹ ਪੇਨ ਜਿਹੜੀ ਹੈ ਇੱਕ ਦਿਨ 'ਚ ਜਾਂ 2-4 ਦਿਨ 'ਚ ਸ਼ੁਰੂ ਨਹੀਂ ਹੁੰਦੀ, ਇਹ ਮਸਲ ਤੋਂ ਹੌਲੀ ਹੌਲੀ ਵੱਧਦੀ ਹੈ। ਜਿਹੜੇ ਲੋਕ ਜਾਂਦੇ ਨੇ, ਉਹ ਕਹਿੰਦੇ ਕਿ ਮੇਰਾ ਗੋਡਾ ਦੁਖ ਰਿਹਾ, ਗੋਡੇ ਦਰਦ ਦੀ ਦਵਾਈ ਦੇ ਦਿਓ ਜਾਂ ਹਰੇ ਪੱਤੇ ਦੀ ਦਵਾਈ ਦੇ ਦਿਓ ਜਾਂ ਪੇਨ ਕਿਲਰ ਦੇ ਦਿਓ, ਉਹਦੇ ਕੀ ਸਾਈਡ ਇਫੈਕਟ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਸੈਲਫ ਮੈਡੀਕੇਸ਼ਨ ਤਾਂ ਬਿਲਕੁਲ ਨਹੀਂ ਕਰਨੀ ਚਾਹੀਦੀ। ਇਹ ਮੇਰੀ ਹਰ ਇੱਕ ਨੂੰ ਐਡਵਾਈਸ ਇਹੀ ਰਹਿੰਦੀ ਆ। ਤੁਸੀਂ ਦੇਖੋ ਵੀ ਤੁਹਾਡੇ ਮੋਸਟਲੀ ਪੇਸ਼ੈਂਟ ਦਾ ਸਵਾਲ ਹੁੰਦਾ ਕਿ ਸਰਦੀਆਂ ਆ ਗਈਆਂ, ਸਾਡੇ ਜੋੜ ਦਰਦ ਹੋਣੇ ਸਟਾਰਟ ਹੋ ਗਏ। ਜੋੜ ਤਾਂ ਦਰਦ ਕਰਦੇ, ਇਹਦੇ ਪਿੱਛੇ ਬਹੁਤ ਕਾਜ਼ ਆ। ਪਹਿਲਾ ਹੈਗਾ ਕਿ ਤੁਹਾਡੀ ਲੈਕ ਆਫ ਬਲੱਡ ਸਰਕੂਲੇਸ਼ਨ, ਜੋ ਅਸੀਂ ਪੂਅਰ ਬਲੱਡ ਫਲੋ ਕਹਿ ਦਿੰਦੇ ਆ। ਸਰਦੀਆਂ ਨੇ ਬਲੱਡ ਵੈਸਲਸ ਟਾਈਟ ਹੋ ਜਾਂਦੇ ਆ, ਮਸਲ ਕੰਟਰੈਕਸ਼ਨਸ ਹੁੰਦੀਆਂ ਨੇ, ਉਹਦੇ ਕਰਕੇ ਦਿੱਕਤ ਆਉਂਦੀ ਹੈ। ਬਲੱਡ ਫਲੋ ਘਟੇਗਾ ਤੇ ਇਨਫਲੇਮੇਸ਼ਨ ਕਾਜ਼ ਹੋ ਜਾਂਦੀ ਹੈ। ਸਾਡਾ ਵਿਟਾਮਿਨ ਡੀ ਲੈਵਲ ਸਹੀ ਨਹੀਂ ਹੈ, ਤੇ ਅਸੀਂ ਇਹਨਾਂ ਚੀਜ਼ਾਂ ਦੀ ਕਹਿੰਦੇ ਕਿ ਪੇਸ਼ੈਂਟ ਨੂੰ ਕਿ ਤੁਸੀਂ ਵਿਟਾਮਿਨ ਡੀ ਲੈਵਲ ਆਪਣਾ ਪੂਰਾ ਚੈੱਕ ਰੱਖੋ, ਕੈਲਸ਼ੀਅਮ ਡਾਈਟ ਲਵੋ, ਇਹ ਸਭ ਚੀਜ਼ਾਂ ਕਰਨ ਦੇ ਨਾਲ ਠੀਕ ਰਹੇਗਾ। ਐਕਸਰਸਾਈਜ਼ ਤੇ ਬਹੁਤ ਇੰਪੋਰਟੈਂਟ ਰੋਲ ਪਲੇ ਕਰਦਾ। ਹਰ ਇੱਕ ਪੇਸ਼ੈਂਟ ਨੂੰ ਮੈਂ ਹਰ ਇੱਕ ਬਾਰ-ਬਾਰ ਐਡਵਾਈਸ ਕਰਦਾ ਕਿ ਐਕਸਰਸਾਈਜ਼ is very must.
ਸੋ ਤੁਸੀਂ ਪੇਸ਼ੈਂਟ ਨੂੰ ਕਿਸ ਟ੍ਰੀਟਮੈਂਟ ਨਾਲ ਠੀਕ ਕਰਦੇ ਹੋ?
ਦੇਖੋ, ਮੇਰੇ ਕੋਲ ਐਡਵਾਂਸ ਮੋਡੈਲਿਟੀਜ਼ ਹੈਗੀਆਂ। ਅਸੀਂ ਫਿਜ਼ੀਓਥੈਰੇਪੀ ਟੈਕਨੀਕ ਆ, ਉਹਦੇ ਚ ਮੇਰੇ ਸਾਥ ਨੰਬਰ 1 ਤੇ ਐਕਸਰਸਾਈਜ਼ਸ ਹੈ ਐਂਡ ਸੈਕੰਡ ਥਿੰਗ ਕਿ ਮੇਰੇ ਕੋਲ ਟੈਕਾਰ therapy, long wave class 4 laser and so on, ਕਈ ਤਰ੍ਹਾਂ ਦੀਆਂ ਅੱਛੀਆਂ ਅੱਛੀਆਂ ਮਸ਼ੀਨਾਂ ਨੇ ਜੋ ਪੇਸ਼ੈਂਟ ਨੂੰ ਰੈਗੂਲਰਲੀ ਮੇਰੇ ਕੋਲ ਵਿਜ਼ਿਟ ਕਰਨਾ ਪੈਂਦਾ ਤੇ ਪੇਸ਼ੈਂਟ ਠੀਕ ਹੋ ਜਾਂਦਾ।
ਸਰ, ਕਿਸ ਤਰ੍ਹਾਂ ਦੇ ਪੇਸ਼ੈਂਟ ਠੀਕ ਹੁੰਦੇ ਆ? ਮੰਨ ਲਓ ਕਿਸੇ ਦੇ ਕੋਈ ਲੱਤ ਬਾਂਹ ਟੁੱਟ ਜਾਂਦੀ, ਉਹ ਠੀਕ ਹੋ ਜਾਂਦੇ ਆ, ਜਾਂ ਕਿਸੇ ਦੀ ਕੋਈ ਨਸ ਚੜ ਗਈ, ਕੋਈ ਨਸ ਦੱਬੀ ਗਈ, ਜਾਂ ਕਿਸ ਤਰ੍ਹਾਂ ਦੇ ਪੇਸ਼ੈਂਟ ਠੀਕ ਹੁੰਦੇ?
ਸਰ, ਲੱਤ ਟੁੱਟੀ ਦਾ ਟ੍ਰੀਟਮੈਂਟ ਸਾਡੇ ਕੋਲ ਤੇ ਨਹੀਂ ਹੈ, because it is a surgical procedure, so ਇਹ ਆਰਥੋਪੈਡਿਕ ਸਰਜਨ ਹੀ ਕਰਦੇ ਨੇ। ਮੇਰੇ ਕੋਲ ਨਾਨ ਇਨਵੇਸਿਵ ਟ੍ਰੀਟਮੈਂਟ ਨੇ, ਜਿਸ ਤਰ੍ਹਾਂ ਲੰਬਰ ਸਪਾਈਨ ਦੀ ਕਨਾਲ ਸਟੈਨੋਸਿਸ ਹੋ ਜਾਣਾ, ਜਿਹਨੂੰ ਅਸੀਂ ਕਹਿੰਦੇ ਹਾਂ ਸ਼ੈਟਿਕਾ ਪੇਨਸ ਕਹਿ ਦਿੰਦੇ, ਬੜੀ ਕਾਮਨ, ਐਵਰੀਵਨ ਨੋਜ਼ ਕਿ ਸ਼ੈਟਿਕਾ ਪੇਨ ਹੋ ਗਈ, ਅਸੀਂ ਉਹਦਾ ਟ੍ਰੀਟਮੈਂਟ ਕਰਦੇ ਹਾਂ। ਤੇ ਸੋ ਇਹ ਵਿਦਆਊਟ ਚੀਰ ਫਾੜ ਕਰਨ ਵਾਲੇ ਟ੍ਰੀਟਮੈਂਟ ਹੈਗੇ ਆ, ਉਹਦੇ ਚ ਅਸੀਂ ਇਹ ਸਭ ਟ੍ਰੀਟਮੈਂਟ ਕਰਦੇ ਹਾਂ।
ਸਰ, ਅਜਿਹੇ ਆਪਣੇ ਕੁਝ ਟ੍ਰੀਟਮੈਂਟ ਦੱਸੋ, ਜਿੱਦਾਂ ਕਿ ਆਪਾਂ ਕਹਿ ਲਈਏ ਸਾਦੀ ਭਾਸ਼ਾ ਵਿੱਚ ਆਪਾਂ ਗੱਲ ਕਰਦੇ ਹਾਂ ਕਿ ਕੁਝ ਡਾਕਟਰਾਂ ਦਾ ਕਹਿ ਹੁੰਦਾ ਕਿ ਇਹਦੇ ਵਾਸਤੇ ਆਪਰੇਸ਼ਨ ਕਰਨਾ ਪਵੇਗਾ, ਕਿ ਤੁਹਾਡੇ ਕੋਲ ਅਜਿਹੇ ਕਿਹੜੇ ਕਿਹੜੇ ਟ੍ਰੀਟਮੈਂਟ ਜਿਹਦੇ ਵਿੱਚ ਤੁਸੀਂ ਵਿਦਆਊਟ ਆਪਰੇਸ਼ਨ ਮਰੀਜ਼ ਨੂੰ ਜਿਹੜਾ ਠੀਕ ਕਰ ਦਿੰਦੇ ਹੋ?
ਸਰ, ਨਾਰਮਲੀ ਅਸੀਂ ਜਿਸ ਪੇਸ਼ੈਂਟ ਦੀ ਐਮਆਰਆਈ ਹੁੰਦਾ ਨਾ, ਉਹਦੇ disc bulge and disc protrusion and extrusion, ਇਹ ਕੇਸਿਸ ਆਉਂਦੇ ਆ ਸਾਡੇ ਕੋਲ ਨਾਰਮਲੀ। ਜੋ ਕਨਾਲ ਡਾਇਆਮੀਟਰ ਰਿਡਿਊਸ ਹੋ ਜਾਂਦਾ ਹੈ, ਜਿਹਦਾ ਨਾਰਮਲ ਵੈਲਿਊ 10 mm ਤੋਂ ਲੈ ਕੇ 12 mm ਤੱਕ ਹੁੰਦੀ ਹੈ, and it is vary upon the patients, ਹਰ ਬੰਦੇ ਦਾ ਆਪਣਾ ਆਪਣਾ ਹੁੰਦਾ। ਸੋ ਨਾਰਮਲੀ ਅਸੀਂ ਦੇਖਣਾ ਹੁੰਦਾ ਕਿ ਪੇਸ਼ੈਂਟ ਨੂੰ ਫਿਜ਼ੀਕਲੀ ਕਿ ਉਹਦੀ ਬਲੈਡਰ ਐਂਡ ਬਾਉਲ ਮੂਵਮੈਂਟ ਸਹੀ ਹੋਣੀਆਂ ਚਾਹੀਦੀਆਂ, ਪੇਸ਼ੈਂਟ ਨੂੰ ਚੱਲਣ ਲੱਗਿਆ ਜ਼ਿਆਦਾ ਪੇਨ ਨਹੀਂ ਹੋਣੀ ਚਾਹੀਦੀ, ਤੇ ਉਸ ਪੇਸ਼ੈਂਟ ਨੂੰ ਇਨ ਦਾ ਸਰਜਰੀ ਤੇ ਐਵਰੀ ਡਾਕਟਰ ਸੇਜ਼ ਕਿ ਇਹਦਾ because ਇਹਦਾ ਸਰਜਰੀ ਹੀ ਟ੍ਰੀਟਮੈਂਟ ਹੈ, because they all are the perfect in the surgery. So ਇਨ ਸਾਡੇ ਕੇਸ 'ਚ ਇਹ ਹੈ ਕਿ ਅਸੀਂ ਸਰ ਵਿਦਆਊਟ ਸਰਜਰੀ ਠੀਕ ਕਰਨਾ ਹੁੰਦਾ, ਸਾਡੇ ਕੋਲ ਕਾਫੀ ਤਰ੍ਹਾਂ ਦੀ ਐਕਸਰਸਾਈਜ਼ਸ ਹੈਗੀਆਂ ਜੋ ਅਸੀਂ ਆਪਣੀ ਰੇਖ ਦੇਖ 'ਚ ਕਰਵਾਉਂਦੇ ਹਾਂ ਪੇਸ਼ੈਂਟ ਨੂੰ ਆਪਣੇ ਸਾਹਮਣੇ, in the presence of the professional physiotherapist, ਤੇ ਉਹਦੇ ਨਾਲ ਐਕਸਰਸਾਈਜ਼ ਕਰਵਾਉਂਦੇ ਆ ਅਸੀਂ। ਜੋ ਮਸਲਸ ਦੇ ਉੱਪਰ ਇਨਫਲੇਮੇਸ਼ਨ ਆਈ ਹੁੰਦੀ ਆ, ਉਹਨੂੰ ਅਸੀਂ ਲੌਂਗ ਵੇਵ ਦੇ ਨਾਲ ਜਾਂ ਸਾਡੀ ਟਕਾਰ ਥੈਰੇਪੀਜ਼ ਆ, ਕਲਾਸ 4 ਲੇਜ਼ਰ ਆ, ਉਹਦੇ ਨਾਲ ਰੇਜ਼ ਦੇ ਕੇ ਇਨਫਲੇਮੇਸ਼ਨ ਨੂੰ ਰਿਡਿਊਸ ਕਰਦੇ ਹਾਂ, ਬਲੱਡ ਸਰਕੂਲੇਸ਼ਨ ਦਾ ਫਲੋ ਵੱਧਦਾ ਹੈ। ਕੁਝ ਐਕਸਰਸਾਈਜ਼ਸ ਕਰਵਾਉਂਦੇ ਹਾਂ ਜਿਹਦੇ ਨਾਲ ਪੇਸ਼ੈਂਟ ਦੀ ਸਟੈਨੋਸਿਸ ਰਿਲੀਜ਼ ਹੋ ਜਾਂਦਾ ਐਂਡ ਪੇਸ਼ੈਂਟ ਨੂੰ ਸਿੰਪਟੋਮੈਟਿਕ ਰਿਲੀਫ ਆ ਜਾਂਦਾ। ਐਂਡ ਨੈਵਰ ਫੋਕਸ ਔਨ ਕਿ ਮੇਰੀ ਐਮਆਰਆਈ ਚ ਜੇ ਡਾਇਆਮੀਟਰ ਸੀਗਾ ਉਹ 8 mm ਹੈਗਾ ਤੇ ਉਹ ਦੁਬਾਰਾ 11 12 ਹੋ ਜਾਏਗਾ। I am not focusing on that, ਲੇਕਿਨ ਪੇਸ਼ੈਂਟ ਸਿੰਪਟੋਮੈਟਿਕ ਠੀਕ ਹੋ ਜਾਂਦਾ।
ਇਨ ਸ਼ੋਰਟ ਆਪਾਂ ਇਹ ਕਹਿ ਸਕਦੇ ਕਿ ਬਹੁਤ ਸਾਰੀ ਬਿਮਾਰੀਆਂ ਜਿਹੜੀਆਂ ਬਿਨਾਂ ਆਪਰੇਸ਼ਨ ਤੋਂ ਵੀ ਆਪਾਂ ਠੀਕ ਕਰ ਦਿੰਦੇ।
ਜੀ, ਬਿਲਕੁਲ ਠੀਕ ਹੋ ਸਕਦੀਆਂ ਨੇ ਜੀ।
ਸੋ ਇੱਥੇ ਹੀ ਆਪਾਂ ਸਰ ਨੂੰ ਪੁੱਛਦੇ ਹਾਂ ਕਿ ਸਰ, ਤੁਹਾਡੇ ਕੋਲ ਕਿਸ ਤਰ੍ਹਾਂ ਦੇ ਪੇਸ਼ੈਂਟ ਜ਼ਿਆਦਾ ਆ ਰਹੇ ਨੇ?
ਮੇਰੇ ਕੋਲ ਜ਼ਿਆਦਾ ਲੰਬਰ ਸਪਾਈਨ ਦੇ ਪੇਸ਼ੈਂਟ ਆਉਂਦੇ ਆ, because lumbar spine ਹੋ ਗਿਆ, ਸਰਵਾਈਕਲ ਸਪਾਈਨ ਹੋ ਗਿਆ, because ਅੱਜ ਕੱਲ੍ਹ ਦਾ ਟ੍ਰੈਂਡਿੰਗ ਹੋ ਗਿਆ ਵੀ ਕਾਫੀ ਯੂਥ ਜਿਹੜਾ ਹੈਗਾ ਨਾ, ਉਹ ਜਿਮ ਜਾਣਾ ਪਸੰਦ ਕਰਦਾ। ਜਿਮ ਜਾਣਾ ਬਹੁਤ ਅੱਛੀ ਗੱਲ ਆ, ਲੇਕਿਨ ਜਿਮ ਦੇ ਵਿੱਚ ਤੁਹਾਡੇ ਕੋਲ ਇੱਕ ਪ੍ਰੋਪਰ ਟ੍ਰੇਨਰ ਹੋਣਾ ਬਹੁਤ ਇੰਪੋਰਟੈਂਟ ਆ, because every muscle ਜਿਹੜਾ ਹੁੰਦਾ ਨਾ, ਉਹਦੀ ਆਪਣੀ ਇੱਕ ਰੇਂਜ ਆਫ ਮੋਸ਼ਨ ਹੁੰਦੀ ਆ। ਸੋ ਸਾਨੂੰ ਜਦ ਤੱਕ ਐਕਸਰਸਾਈਜ਼ ਲਗਾਉਣੀ ਨਹੀਂ ਆਏਗੀ ਤੇ ਅਸੀਂ ਉਹਨੂੰ ਪਰਫੈਕਟ ਨਹੀਂ ਲੈ ਕੇ ਆਵਾਂਗੇ। ਹੁਣ ਕਾਫੀ ਬੱਚੇ ਨੇ ਜੋ ਮਤਲਬ ਡੈਡ ਲਿਫਟ ਲਗਾਉਂਦੇ ਆ, ਮੈਂ ਡੈਡ ਲਿਫਟ ਲਗਾਉਣ ਦੇ ਅਗੇਂਸਟ ਨਹੀਂ ਹੈਗਾ, ਲੇਕਿਨ ਮੈਂ ਉਸ ਤੋਂ ਪਹਿਲਾਂ ਕਹਿਣਾ ਹੁੰਦਾ ਕਿ ਡੈਡ ਲਿਫਟ ਲਗਾਉਣ ਤੋਂ ਪਹਿਲਾਂ ਤੁਸੀਂ ਆਪਣੀ ਬੈਕ ਨੂੰ ਟ੍ਰੇਨ ਕਰੋ। That is a core muscle strengthening exercises ਹੈਗੀਆਂ। ਇਹ ਮੇਰੀ ਐਡਵਾਈਸ ਆ ਜਿਮ ਟ੍ਰੇਨਰਸ ਨੂੰ ਵੀ ਕਿ ਉਹ ਵੀ ਹਰ ਬੱਚੇ ਨੂੰ ਡੈਡ ਲਿਫਟ ਲਗਾਉਣ ਲਈ ਫੋਰਸ ਨਾ ਕਰਿਆ ਕਰੋ। ਪਹਿਲਾਂ ਦੇਖੋ ਕਿ ਮੇਰਾ ਪੇਸ਼ੈਂਟ ਜਿਹੜਾ ਮੇਰਾ ਕਲਾਇੰਟ ਹੈ, ਉਹਦੀ ਬੈਕ ਮਸਲ ਜਿਹੜੇ ਹੈਗੇ ਆ, ਉਹ ਟੋਨਡ ਅਪ ਹੋਏ ਕਿ ਨਹੀਂ ਹੋਏ, because muscle ਨੂੰ ਗਰੋਥ ਕਰਨ ਵਿੱਚ, ਡਿਵੈਲਪ ਹੋਣ ਵਿੱਚ 6 ਮੰਥ ਲੱਗਦੇ ਆ। 6 ਮੰਥਸ ਤੋਂ ਪਹਿਲਾਂ ਨਾ ਮਸਲ ਡਿਵੈਲਪ ਹੋ ਸਕਦਾ, because ਇਹਨੂੰ ਪ੍ਰੋਪਰ ਡੈਡੀਕੇਟਡਲੀ ਐਕਸਰਸਾਈਜ਼ ਕਰਨੀਆਂ ਪੈਂਦੀਆਂ, ਪ੍ਰੋਟੀਨ ਡਾਈਟ ਖਾਣੀ ਪੈਂਦੀ ਆ। ਸਾਨੂੰ ਮਾਈਕਰੋ ਨਿਊਟ੍ਰੀਐਂਟਸ ਜਿਹੜੇ ਹੈਗੇ ਉਹ ਤੇ ਗ੍ਰੀਨ ਵੈਜੀਟੇਬਲਸ ਤੋਂ ਮਿਲ ਜਾਂਦੇ ਸੀ, ਇੱਕ ਕੌਲੀ ਖਾ ਲਾਂਗੇ ਸਾਨੂੰ ਮਿਲ ਜਾਏਗਾ, ਲੇਕਿਨ according to the body weight, ਜਿੰਨਾ ਸਾਡਾ ਬਾਡੀ weight ਆ, ਉਹਦੇ ਅਕੋਰਡਿੰਗ ਸਾਨੂੰ ਪ੍ਰੋਟੀਨ ਲੈਣਾ ਬਹੁਤ ਜ਼ਰੂਰੀ ਹੈ। ਪ੍ਰੋਟੀਨ ਹੀ ਜਿਹੜਾ ਸਾਡਾ ਮਸਲ ਨੂੰ ਰਿਪੇਅਰ ਐਂਡ ਹੈਲਦੀ ਰੱਖਦਾ।
ਸੋ ਜਿਹੜੀ ਡਾਈਟ ਲੈਣੀ ਸਰ, ਸਾਨੂੰ ਜਿਹੜੇ ਕਹਿ ਲਓ ਕਿ ਨੈਚੁਰਲ ਡਾਈਟ ਲੈਣੀ ਚਾਹੀਦੀ ਜਾਂ ਡੱਬਾ ਪੈਕ ਜਿਹੜੇ ਬੰਦ ਫੂਡ ਅੱਜ ਕੱਲ੍ਹ ਆਉਂਦੇ, ਸਪਲੀਮੈਂਟਸ ਆਉਂਦੇ ਆ, ਉਹ ਵੀ ਲੈ ਸਕਦੇ ਆ?
ਦੇਖੋ, ਇਹਦੇ ਵਿੱਚ ਫਿਰ ਉਹੀ ਗੱਲ, ਕੰਟਰੋਵਰਸੀ ਵਾਲਾ ਕੁਐਸਚਨ ਹੋ ਗਿਆ ਹੈ, ਲੇਕਿਨ ਬੀਇੰਗ ਅ ਪ੍ਰੋਫੈਸ਼ਨਲਿਸਟ ਮੈਂ ਇਹ ਐਡਵਾਈਸ ਕਰਦਾ ਕਿ ਜੇ ਤੁਹਾਡਾ weight 80 kg ਦਾ ਹੈਗਾ, ਤੁਸੀਂ 4 ਮੀਲ ਲੈ ਲਓ ਤੇ 4 ਮੀਲ ਦੇ ਵਿੱਚ 20 20 ਗ੍ਰਾਮਸ ਦੇ ਤੁਸੀਂ ਪ੍ਰੋਟੀਨ ਡਾਈਟ ਬਣਾ ਲਓ, ਦਾਲ, ਰਾਜਮਾ, ਛੋਲੇ, ਰੌਂਗੀ, ਪਨੀਰ, ਨਿਊਟਰੀ। ਮੈਂ ਨਾਰਮਲੀ ਹਰ ਪੇਸ਼ੈਂਟ ਨੂੰ ਐਡਵਾਈਸ ਕਰਦਾ ਕਿ ਤੁਸੀਂ ਇਹ ਡਾਈਟ ਲਵੋ ਤੇ ਸਾਡੇ ਕੋਲ ਡਾਈਟੀਸ਼ੀਅਨਸ ਵੀ ਇੱਥੇ ਅਵੇਲੇਬਲ ਨੇ। ਤੁਸੀਂ ਉਹਨਾਂ ਦੀ ਡਾਈਟ ਲੈ ਉਹਨੂੰ ਮਤਲਬ ਉਹਨਾਂ ਕੋਲ ਆਪਣਾ weight ਦੇ ਕੇ, ਆਪਣੀਆਂ ਹੈਬਿਟਸ ਦੱਸ ਕੇ, ਪ੍ਰੋਪਰ ਡਾਈਟ ਜਿਹੜਾ ਡਾਈਟ ਚਾਰਟ ਲੈ ਕੇ ਤੇ ਆਪਣੀ ਠੀਕ ਕਰ ਲਓ ਆਪਣੇ ਆਪ ਨੂੰ।
ਮਤਲਬ ਫਿਜ਼ੀਓਥੈਰੇਪੀ ਟ੍ਰੀਟਮੈਂਟ ਦੇ ਨਾਲ ਅਸੀਂ ਜਿਹੜੇ weight reduce ਕਰਨਾ ਚਾਹੁੰਦੇ ਨੇ, ਉਹ ਵੀ ਆਪਾਂ ਫੈਸਿਲਿਟੀ ਇੱਥੇ ਪ੍ਰੋਵਾਈਡ ਕਰਵਾ
ਉਹ ਵੀ ਪ੍ਰੋਵਾਈਡ ਕਰਵਾਨੇ ਤੁਹਾਨੂੰ ਅਸੀਂ।
ਸੋ ਇੱਕ ਤੇ ਜੋੜਾਂ ਦੇ ਦਰਦਾਂ ਦੀ ਸਮੱਸਿਆ ਦਾ ਇਲਾਜ ਵੀ ਤੁਹਾਨੂੰ ਇੱਥੇ ਮਿਲੇਗਾ। ਸੈਕੰਡਰੀ, ਇੱਕ ਬਹੁਤ ਸਾਰੇ ਕਹਿ ਲਓ ਕੇਸ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਕਿਸੇ ਸਰਜਰੀ ਜਾਂ ਆਪਰੇਸ਼ਨ ਦੀ ਲੋੜ ਹੁੰਦੀ ਹੈ, ਬਟ ਇੱਥੇ ਫਿਜ਼ੀਓਥੈਰੇਪੀ ਵਿੱਚ ਬਹੁਤ ਸਾਰੇ ਕੇਸ ਅਜਿਹੇ ਸੋਲਵ ਕੀਤੇ ਜਾਂਦੇ ਨੇ ਜਿਹੜਾ ਕਿ ਬਿਨਾਂ ਆਪਰੇਸ਼ਨ, ਬਿਨਾਂ ਚੀਰ ਫਾੜ ਤੋਂ ਵੀ ਕੀਤੇ ਜਾਂਦੇ ਨੇ। ਤੇ ਨਾਲ ਸਰ ਨੇ ਜਿਸ ਤਰ੍ਹਾਂ ਦੱਸਿਆ ਕਿ ਅਗਰ ਕਿਸੇ ਦਾ ਐਕਸਟਰਾ weight ਹੈ, weight reduce ਕਰਨਾ ਚਾਹੁੰਦਾ ਹੈ, ਉਹਦੇ ਵਾਸਤੇ ਵੀ ਐਡਵਾਂਸ ਫੈਸਿਲਿਟੀ ਜਿਹੜੀ ਹੈਗੀ ਹੈ ਇੱਥੇ ਮੌਜੂਦ ਹੈ। ਇੱਥੇ ਹੀ ਆਪਾਂ ਸਰ ਨਾਲ ਛੋਟੀ ਜਿਹੀ ਗੱਲ ਹੋਰ ਪੁੱਛਾਂਗੇ। ਸਰ, ਇੱਥੇ ਅਗਰ ਦੂਰ ਤੋਂ ਪੇਸ਼ੈਂਟ ਆਉਂਦੇ ਨੇ, ਦੂਰੋਂ ਆਉਣ ਵਾਲੇ ਪੇਸ਼ੈਂਟ ਵਾਸਤੇ ਕੀ ਫੈਸਿਲਿਟੀ ਹੈ ਅਵੇਲੇਬਲ?
ਸੋ ਦੇਖੋ, ਐਜ਼ ਸੱਚ ਮੇਰੀ ਇਹ ਕੋਸ਼ਿਸ਼ ਇਹ ਰਹਿੰਦੀ ਹੈ ਕਿ ਪੇਸ਼ੈਂਟ ਦਾ ਸਭ ਤੋਂ ਪਹਿਲਾਂ ਡਾਇਗਨੋਸਿਸ ਬਣਾਇਆ ਜਾਏ, because ਜਦੋਂ ਤੁਹਾਡਾ ਨੇਮ ਐਂਡ ਫੇਮ ਥੋੜਾ ਉੱਚਾ ਹੁੰਦਾ, ਫਿਰ ਤੁਹਾਡੇ ਕੋਲ ਹਰ ਜਗ੍ਹਾ ਤੋਂ ਪੇਸ਼ੈਂਟ ਦੇ ਰਿਲੇਟਿਵਸ ਅੱਗੇ ਤੋਂ ਅੱਗੇ ਤੁਹਾਡੇ ਕੋਲ ਅਪਰੋਚ ਕਰਦੇ ਨੇ। ਤੇ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਪੇਸ਼ੈਂਟ ਨੂੰ ਇੱਕ ਦੋ ਦਿਨ ਦਾ ਇੱਥੇ ਸਟੇ ਦੇ ਕੇ ਤੇ ਉਹਨਾਂ ਨੂੰ ਐਕਸਰਸਾਈਜ਼ਸ ਖੁਦ ਪਰਫਾਰਮ ਕਰਨੀਆਂ, ਹੈਬਿਟ ਬਣਾ ਦੇਣਾ ਉਹਨਾਂ ਦੀ ਵੀ ਤੁਸੀਂ ਐਕਸਰਸਾਈਜ਼ ਕਰਨੀ ਆ। ਤੇ ਵੀਡੀਓ ਕਾਨਫਰੈਂਸਿੰਗ ਦੇ ਥਰੂ ਵੀ ਅਸੀਂ ਦੁਬਾਰਾ ਉਹਨਾਂ ਨੂੰ ਐਕਸਰਸਾਈਜ਼ਸ ਜੋ ਐਡ ਔਨ ਕਰਨੀ ਆ, ਐਡ ਔਨ ਕਰ ਦਿੰਦੇ ਆ। ਤੇ ਜੋ ਰੈਗੂਲਰਲੀ ਪੇਸ਼ੈਂਟ ਕਰੇ, ਆਫਟਰ 3 ਵੀਕਸ ਤੋਂ ਬਾਅਦ ਫਿਰ ਪੇਸ਼ੈਂਟ ਨੂੰ ਰਿਲੀਫ ਹੋਣਾ ਸ਼ੁਰੂ ਹੋ ਜਾਂਦਾ ਤੇ ਉਹ ਅਸੀਂ ਕਰਵਾ ਦਿੰਦੇ ਹਾਂ ਪੇਸ਼ੈਂਟ ਨੂੰ।
ਸੋ ਇੱਥੇ ਸਰ ਅਗਰ ਕਿਸੇ ਨੇ ਆ ਕੇ ਤੁਹਾਨੂੰ ਮਿਲਣਾ ਹੋਵੇ ਜਾਂ ਸੰਪਰਕ ਕਰਨਾ ਹੋਵੇ, ਨੌਲੇਜ ਲੈਣੀ ਹੋਵੇ, ਤਾਂ ਟਾਈਮਿੰਗ ਕੀ ਹੈ, ਲੋਕੇਸ਼ਨ ਕੀ ਹੈ, ਉਹ ਵੀ ਥੋੜੀ ਸਾਡੇ ਦਰਸ਼ਕਾਂ ਨੂੰ ਦੱਸੋ।
ਸਰ, ਮੇਰੀ ਟਾਈਮਿੰਗ ਹੈ, ਮੈਂ 9:30 to 6 o'clock regularly clinic ਤੇ ਅਵੇਲੇਬਲ ਰਹਿਣਾ। ਤੇ ਮੇਰਾ ਕਲੀਨਿਕ ਦਾ ਐਡਰੈਸ ਹੈਗਾ ਤਾਰਾਂ ਵਾਲੇ ਪੁਲ ਦੇ ਕੋਲ, Doctor AP Singh Laser and Physiotherapy Centre, ਜੋ ਟੱਚਵੁੱਡ, ਹਜੇ ਤੱਕ ਬਹੁਤ ਅੱਛਾ ਉਹਦਾ ਨੇਮ ਐਂਡ ਫੇਮ ਹੈਗਾ ਤੇ ਐਵਰੀਵਨ ਨੋਜ਼ ਕਿ ਮੇਰਾ ਕਲੀਨਿਕ ਇਸ ਜਗ੍ਹਾ ਤੇ ਆ।
ਜਿਹੜੇ ਸਰ ਦਰਸ਼ਕ ਦੂਰ ਬੈਠੇ ਨੇ, ਤੁਹਾਨੂੰ ਅਪਰੋਚ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਕਿਰਪਾ ਆਪਣਾ ਨੰਬਰ ਵੀ ਦੱਸ ਦਿਓ ਕਿ ਤੁਹਾਡੇ ਨਾਲ ਫੋਨ ਤੇ ਵੀ ਗੱਲ ਕਰਕੇ।
ਜੀ, ਮੇਰਾ ਕੰਟੈਕਟ ਨੰਬਰ ਹੈ 9815611552। ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ, ਮੇਰੇ ਕੋਲ ਟਾਈਮ ਲੈ ਕੇ ਕਲੀਨਿਕ ਤੇ ਵਿਜ਼ਿਟ ਕਰ ਸਕਦੇ ਹੋ।
ਸੋ ਇਸੇ ਤਰ੍ਹਾਂ ਹੋਰ ਵੀ ਤੁਹਾਨੂੰ ਵੀਡੀਓ ਲੈ ਕੇ ਮਿਲਦੇ ਰਵਾਂਗੇ, ਜਿਸ ਤਰ੍ਹਾਂ ਤੁਸੀਂ ਆਪਣੀ ਸਿਹਤ ਦਾ ਵੀ ਧਿਆਨ ਰੱਖੋ ਅਤੇ ਤੰਦਰੁਸਤ ਸਰੀਰ ਨਾਲ ਤੰਦਰੁਸਤ ਮਨ ਨਾਲ ਜੀਵਨ ਜੀ ਸਕੋ। ਬਣੇ ਰਹੋ Tarang Punjab Media ਦੇ ਨਾਲ। ਧੰਨਵਾਦ।